ਹਾਲ ਹੀ ਦੇ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਨੂੰ ਮਿਲਣ ਪਹੁੰਚੇ ਨੇ ਕੈਨੇਡਾ ਦੇ ਪੀਐਮ ਜਸਟਿਨ ਟਰੂਡੋ, ਕਿਉਂਕਿ ਹਾਲ ਹੀ ਦੇ ਵਿੱਚ ਇੱਕ ਬਿਆਨ ਸਾਹਮਣੇ ਆਇਆ ਸੀ ਜਿਸ ਦੇ ਵਿੱਚ ਪੱਚੀ ਪਰਸੈਂਟ ਜਿਹੜਾ ਟੈਕਸ ਵਧਾਉਣ ਦੀ ਗੱਲ ਕਹੀ ਸੀ, ਜਿਸ ਤੋਂ ਬਾਅਦ ਲਗਾਤਾਰ ਜਿਹੜੀ ਜਸਟਿਨ ਟਰੂਡੋ ਦੀ ਘਬਰਾਹਟ ਹੈ ਉਹ ਨਜ਼ਰ ਆਈ ਹੈ। ਤਾਂ ਸਾਰਿਆਂ ਤੋਂ ਚੋਰੀ ਛੁਪੇ ਮਿਲਣ ਪਹੁੰਚੇ ਨੇ ਜਸਟਿਨ ਟਰੂਡੋ ਡੋਨਾਲਡ ਟਰੰਪ ਨੂੰ। ਇੱਕ ਅਗਿਆਤ ਹੋਟਲ ਦੇ ਵਿੱਚ ਜਿਹੜੀ ਇਹਨਾਂ ਦੀ ਮੀਟਿੰਗ ਹੁੰਦੀ ਹੈ, ਡਿਨਰ ਇਕੱਠਿਆਂ ਦਾ ਹੁੰਦਾ ਹੈ, ਵਿਚਾਰ ਚਰਚਾ ਹੁੰਦੀ ਹੈ। ਉਸ ਤੋਂ ਬਾਅਦ ਹਜੇ ਤੱਕ ਜਿਹੜਾ ਦੋਨਾਂ ਦੇ ਵੱਲੋਂ ਕੋਈ ਅਧਿਕਾਰਿਤ ਟਿੱਪਣੀ ਨਹੀਂ ਕੀਤੀ ਗਈ। ਦੋਨਾਂ ਦੇ ਕਿਸੇ ਵੀ ਅਧਿਕਾਰਿਤ ਦਫ਼ਤਰ ਦੇ ਵੱਲੋਂ ਕੋਈ ਜਿਹੜੀ ਖਬਰ ਹੈ ਨਹੀਂ ਸਾਹਮਣੇ ਆਈ। ਇਹ ਖਬਰ ਵਿਦੇਸ਼ੀ ਮੀਡੀਆ ਤੋਂ ਸਾਹਮਣੇ ਆਈ ਆ, ਉਹਨਾਂ ਦੇ ਹਵਾਲੇ ਦੇ ਨਾਲ ਇਹ ਖਬਰ ਤੁਹਾਡੇ ਸਾਹਮਣੇ ਤੱਕ ਲੈ ਕੇ ਆ ਰਿਹਾ, ਕਿਉਂਕਿ ਡੋਨਾਲਡ ਟਰੰਪ ਦੇ ਵੱਲੋਂ ਕਿਹਾ ਗਿਆ ਸੀ ਕਿ ਕੈਨੇਡਾ, ਮੈਕਸੀਕੋ, ਚੀਨ ਜੇਕਰ ਨਸ਼ਾਖੋਰੀ ਨੂੰ, ਕਿਉਂਕਿ ਨਸ਼ਾ ਤਸਕਰੀ ਕਾਫੀ ਹੱਦ ਤੱਕ ਵੱਧ ਰਹੀ ਸੀ, ਨਸ਼ਾ ਤਸਕਰੀ ਅਤੇ ਪ੍ਰਵਾਸੀਆਂ ਦੇ ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਜਾਣਾ, ਇਸ ਨੂੰ ਨਹੀਂ ਬੰਦ ਕਰਦਾ ਤਾਂ ਹਰੇਕ ਜਿਹੜਾ ਉਹਨਾਂ ਦਾ ਉਤਪਾਦਨ ਹੈ ਉਸ ਤੇ ਪੱਚੀ ਪਰਸੈਂਟ ਜਿਹੜਾ ਟੈਕਸ ਹੈ ਉਹ ਵਧਾ ਦਿੱਤਾ ਜਾਵੇਗਾ। ਜਿਸ ਤੋਂ ਬਾਅਦ ਲਗਾਤਾਰ ਜਿਹੜੇ ਇਹ ਕਹਿ ਦਈਏ ਕਿ ਪੀਐਮ ਜਸਟਿਨ ਟਰੂਡੋ ਨੇ ਉਹ ਘਬਰਾਹਟ ਦੇ ਵਿੱਚ ਨਜ਼ਰ ਆਏ ਨੇ, ਬੁਖਲਾਹਟ ਦੇ ਵਿੱਚ ਨਜ਼ਰ ਆਏ ਨੇ, ਕਿਉਂਕਿ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੀਆਂ ਚੋਣਾਂ ਨੇ, ਇਸ ਤੋਂ ਬਾਅਦ ਚੋਣਾਂ ਹੋਣੀਆਂ ਨੇ ਦੋ ਹਜ਼ਾਰ ਪੱਚੀ ਦੇ ਵਿੱਚ, ਚੋਣਾਂ ਦੇ ਵਿੱਚ ਇਸ ਦਾ ਕਾਫੀ ਜ਼ਿਆਦਾ ਅਸਰ ਦੇਖਣ ਨੂੰ ਮਿਲੇਗਾ, ਕਿਉਂਕਿ ਵਿਰੋਧੀਆਂ ਦੇ ਵੱਲੋਂ ਲਗਾਤਾਰ ਜਸਟਿਨ ਟਰੂਡੋ ਦੇ ਉੱਤੇ ਸਕੰਜਾ ਕੱਸਿਆ ਜਾ ਰਿਹਾ, ਲਗਾਤਾਰ ਜਿਹੜੀ ਬਿਆਨਬਾਜ਼ੀ ਆ ਉਹ ਜਸਟਿਨ ਟਰੂਡੋ ਦੇ ਖਿਲਾਫ ਕੀਤੀ ਜਾ ਰਹੀ ਆ। ਤਾਂ ਇਸ ਦਾ ਜਿਹੜਾ ਸਿੱਧਾ ਸਿੱਧਾ ਅਸਰ ਹੈ ਉਹ ਦੋ ਹਜ਼ਾਰ ਪੱਚੀ ਦੇ ਵਿੱਚ ਦੇਖਣ ਨੂੰ ਮਿਲੇਗਾ। ਜਿਸ ਤੋਂ ਬਾਅਦ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਜਸਟਿਨ ਟਰੂਡੋ ਘਬਰਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਉਹਨਾਂ ਦੇ ਵੱਲੋਂ ਜਿਹੜਾ ਪਿਛਲੇ ਦਿਨੀ ਉਹ Punjabi ਹੋਣ ਚਾਹੇ ਫਿਰ ਜਿਹੜੇ ਇਹ ਪ੍ਰਵਾਸੀ ਸਟੂਡੈਂਟ ਜਾਂਦੇ ਨੇ, ਭਾਵ ਸਟੂਡੈਂਟ ਵੀਜ਼ੇ ਤੇ ਜਾਂਦੇ ਨੇ ਜਾਂ ਫਿਰ ਪ੍ਰਵਾਸੀ ਹੋਰ ਜਾਂਦੇ ਨੇ, ਚਾਹੇ ਉਹ ਵਿਜ਼ਟਰ ਵੀਜ਼ਾ ਹੋਵੇ ਚਾਹੇ ਫਿਰ ਜਿਹੜਾ ਵਰਕ ਪਰਮਿਟ ਹੋਵੇ, ਉਹਨਾਂ ਵਾਸਤੇ ਰੂਲ ਸਖਤ ਕੀਤੇ ਸੀ। ਪਰ ਹੁਣ ਕਿਤੇ ਨਾ ਕਿਤੇ ਜਿਹੜੀ ਸਖਤਾਈ ਆ ਉਹ ਕੈਨੇਡਾ ਦੇ ਲਈ ਵੱਧਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਡੋਨਾਲਡ ਟਰੰਪ ਜਿਹੜੇ ਅਮਰੀਕਾ ਦੇ ਨਵੇਂ ਰਾਸ਼ਟਰਪਤੀ ਬਣੇ ਨੇ, ਉਹਨਾਂ ਦੇ ਵੱਲੋਂ ਜਿਹੜੇ ਹੁਣ ਰੂਲ ਨੇ ਉਹ ਕੈਨੇਡਾ ਕੈਨੇਡਾ ਵਾਸਤੇ ਹੋ ਗਏ, ਚੀਨ ਵਾਸਤੇ ਹੋ ਗਏ, ਮੈਕਸੀਕੋ ਵਾਸਤੇ ਹੋ ਗਏ, ਇਹਨਾਂ ਦੇ ਲਈ ਜਿਹੜੇ ਉਹ ਕਾਫੀ ਜ਼ਿਆਦਾ ਸਖਤ ਕਰ ਦਿੱਤੇ ਗਏ ਨੇ। ਨਸ਼ੇ ਤਸਕਰੀ ਨੂੰ ਲੈ ਕੇ ਵੱਡੀ ਵੱਡਾ ਬਿਆਨ ਦਿੱਤਾ ਗਿਆ ਸੀ, ਜਾਂ ਫਿਰ ਜਿਹੜੇ ਗੈਰ ਕਾਨੂੰਨੀ ਤੌਰ ਤੇ ਜਿਹੜੇ ਪ੍ਰਵਾਸੀ ਜਿਹੜੇ ਉਹ ਸ਼ਾਮਲ ਹੁੰਦੇ ਨੇ ਉਹਨਾਂ ਵਾਸਤੇ ਜਿਹੜੇ ਰੂਲ ਹੈ ਉਹ ਸਖਤ ਕਰਨ ਨੂੰ ਕਿਹਾ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਡੋਨਾਲਡ ਟਰੰਪ ਨੇ ਕਿਹਾ ਸੀ ਕਿ ਜੇਕਰ ਕੈਨੇਡਾ ਨਸ਼ਾ ਤਸਕਰੀ ਤੇ ਨਜਾਇਜ਼ ਤੌਰ ਤੇ ਪ੍ਰਵਾਸੀਆਂ ਦੇ ਉੱਪਰ ਰੋਕ ਨਹੀਂ ਲਗਾਉਂਦਾ ਤਾਂ ਉਹਨਾਂ ਦੇ ਹਰ ਇੱਕ ਉਤਪਾਦ ਉੱਤੇ ਪੱਚੀ ਫੀਸਦੀ ਟੈਰਿਫ ਵਧਾਇਆ ਜਾਵੇਗਾ। ਇਹ ਚੀਨ, ਮੈਕਸੀਕੋ, ਕੈਨੇਡਾ ਦੇ ਅਧਿਕਾਰੀਆਂ ਨੂੰ ਸਿੱਧੀ ਚੇਤਾਵਨੀ ਸੀ। ਸਿੱਧੇ ਤੌਰ ਤੇ ਜਿਹੜਾ ਉਹ ਡੋਨਾਲਡ ਟਰੰਪ ਦੇ ਵੱਲੋਂ ਆਖ ਦਿੱਤਾ ਗਿਆ ਸੀ, ਜੇਕਰ ਅਮਰੀਕਾ ਇਹਨਾਂ ਦੇਸ਼ਾਂ ਖਿਲਾਫ ਕੋਈ ਵੀ ਕਦਮ ਚੱਕਦਾ ਤਾਂ ਅਰਥ ਵਿਵਸਥਾ ਦਾ ਭਾਰੀ ਨੁਕਸਾਨ ਹੋ ਸਕਦਾ, ਕਿਉਂਕਿ ਪਿਛਲੇ ਕੁਝ ਸਾਲਾਂ ਤੋਂ ਕੈਨੇਡਾ ਆਰਥਿਕ ਸਮੱਸਿਆਵਾਂ ਦਾ ਸਾਹਮਣਾ ਕਰ ਰਿਹਾ ਹੈ। ਦੋ ਹਜ਼ਾਰ ਪੱਚੀ ਦੇ ਵਿੱਚ ਚੋਣਾਂ ਵੀ ਨੇ, ਇਸ ਦਾ ਜਿਹੜਾ ਸਿੱਧਾ ਸਿੱਧਾ ਅਸਰ ਹੈ ਉਹ ਦੋ ਹਜ਼ਾਰ ਪੱਚੀ ਦੀਆਂ ਚੋਣਾਂ ਤੇ ਪਵੇਗਾ, ਸਿੱਧਾ ਸਿੱਧਾ ਅਸਰ ਜਸਟਿਨ ਟਰੂਡੋ ਤੇ ਪਵੇਗਾ, ਜਿਸ ਤੋਂ ਬਾਅਦ ਜਸਟਿਨ ਟਰੂਡੋ ਜਿਹੜੇ ਉਹ ਜਲਦ ਤੋਂ ਜਲਦ ਇਸ ਫੈਸਲੇ ਨੂੰ ਜਿਹੜਾ ਨਿਪਟਾਉਣਾ ਚਾਹੁੰਦੇ ਆ, ਇਸ ਫੈਸਲੇ ਦਾ ਨਿਪਟਾਰਾ ਕਰਨਾ ਚਾਹੁੰਦੇ ਆ, ਕਿਉਂਕਿ ਵਿਰੋਧੀਆਂ ਦੇ ਵੱਲੋਂ ਲਗਾਤਾਰ ਸਵਾਲ ਚੱਕੇ ਜਾ ਰਹੇ ਸੀ, ਚਾਹੇ ਉਹ ਫਿਰ ਹਰਦੀਪ ਸਿੰਘ ਨਿੱਜਰ ਕਤਲ ਮਾਮਲੇ ਤੋਂ ਬਾਅਦ ਜਿਹੜਾ ਜਸਟਿਨ ਟਰੂਡੋ ਦੇ ਵੱਲੋਂ ਇੱਕ ਵੱਡਾ ਜਿਹੜਾ ਬਿਆਨ ਦੇ ਦੇਣਾ, ਜਾਂ ਫਿਰ ਗੱਲ ਕਰ ਲਈਏ ਕਿ ਜਿਹੜਾ ਵਰਕ ਪਰਮਿਟ ਤੇ ਲੋਕ ਜਾਂਦੇ ਆ ਉਹਨਾਂ ਦੇ ਲਈ ਰੂਲ ਸਖਤ ਕਰ ਦੇਣੇ, ਜਾਂ ਫਿਰ ਜਿਹੜੇ ਉੱਥੇ ਕਹਿ ਦਈਏ ਕਿ ਸਟੂਡੈਂਟ ਵੀਜ਼ੇ ਤੇ ਜਾਂਦੇ ਨੇ, ਜੇਕਰ ਉਹਨਾਂ ਨੇ ਕਾਲਜ ਬਦਲਣਾ ਤਾਂ ਉਹਨਾਂ ਨੂੰ ਵੀ ਜਿਹੜਾ ਦੁਬਾਰਾ ਜਿਹੜਾ ਪੂਰਾ ਸਟੱਡੀ ਵੀਜ਼ਾ ਲੈਣਾ ਪਵੇਗਾ। ਇੱਦਾਂ ਦੇ ਰੂਲ ਜਿਹੜੇ ਬਣਾਏ ਗਏ ਸੀ, ਤਾਂ ਕਿਤੇ ਨਾ ਕਿਤੇ ਜਿਹੜਾ ਪ੍ਰਵਾਸੀਆਂ ਨੂੰ, ਜਿਹੜੇ ਵੀ ਦੇਸ਼ ਦੇ ਬਾਹਰਲੇ ਲੋਕ ਜਾਂਦੇ ਸੀ, ਉਹਨਾਂ ਵਾਸਤੇ ਰੂਲ ਕਾਫੀ ਜ਼ਿਆਦਾ ਸਖਤ ਕਰ ਦਿੱਤੇ ਗਏ ਸੀ। ਤਾਂ ਹੁਣ ਜਿਹੜਾ ਕੈਨੇਡਾ ਦੇ ਇਹੀ ਔਖਾਈ ਆ ਜਿਹੜੀ ਉਹ ਕੈਨੇਡਾ ਦੇ ਪੀਐਮ ਜਸਟਿਨ ਟਰੂਡੋ ਨੂੰ ਵੀ ਪੈ ਗਈ ਆ, ਕਿਉਂਕਿ ਜਸਟਿਨ ਟਰੂਡੋ ਦੇ ਲਈ ਜਿਹੜਾ ਅਮਰੀਕਾ ਦੇ ਵੱਲੋਂ ਬਿਆਨ ਦਿੱਤਾ ਗਿਆ ਉਹ ਕਿਤੇ ਨਾ ਕਿਤੇ ਜ਼ਿਆਦਾ ਅਸਰਦਾਰ ਹੁੰਦਾ ਹੋਇਆ ਦਿਖਾਈ ਦੇ ਰਿਹਾ। ਸੋ ਹੁਣ ਡੋਨਾਲਡ ਟਰੰਪ ਦੇ ਨਾਲ ਜਿਹੜੀ ਮੀਟਿੰਗ ਕਰਨ ਪਹੁੰਚੇ ਨੇ ਜਸਟਿਨ ਟਰੂਡੋ, ਹਾਲਾਂਕਿ ਕੋਈ ਵੀ ਅਧਿਕਾਰਿਕ ਤੌਰ ਤੇ ਇਸ ਦੀ ਪੁਸ਼ਟੀ ਨਹੀਂ ਕੀਤੀ ਗਈ, ਪਰ ਵਿਦੇਸ਼ੀ ਮੀਡੀਆ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆਈ ਹੈ।